ਦੋਸਤੋ, ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਿੰਗ ਕੋਬਰਾ ਬਾਰੇ ਜਾਣਕਾਰੀ ਦਿੰਨੇ ਆਂਗੇ। ਇਸ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਹੜਾ ਇਹ ਕਿੰਗ ਕੋਬਰਾ ਹੈਗਾ, ਇਹ ਜ਼ਿਆਦਾਤਰ ਜਿਹੜਾ ਜੰਗਲਾਂ ਦੇ ਵਿੱਚ ਰਹਿਣਾ ਪਸੰਦ ਕਰਦਾ, ਪਰ ਜਦੋਂ ਮੀਂਹ ਪੈਂਦਾ ਗਾ, ਕਣੀਆਂ ਪੈਂਦੀਆਂ ਨੇਗੀਆਂ, ਪਾਣੀ ਹੁੰਦਾ ਗਾ, ਉਸ ਟਾਈਮ ਇਹ ਲੋਕਾਂ ਦੇ ਘਰਾਂ ਦੇ ਵਿੱਚ ਆ ਜਾਂਦਾ ਗਾ। ਜਿਹੜਾ ਇਹ ਕਿੰਗ ਕੋਬਰਾ ਮਾਦਾ ਹੈਗੀ, ਇਹ ਘੱਟੋ ਘੱਟ ਜਿਹੜੇ ਆਪਣੇ ਜਦੋਂ ਬੱਚੇ ਦਿੰਦੀ ਹੈਗੀ ਤਾਂ 35 ਤੋਂ 40 ਆਂਡਿਆਂ ਤੱਕ ਇਹ ਦੇ ਸਕਦੀ ਆ। ਤੇ ਉਹਨਾਂ ਦੀ ਜਿਹੜੀ ਆਪਾਂ ਇਹ ਕਹਿ ਦਿੰਦੇ ਹਾਂ ਕਿ ਰਾਖੀ ਹੈਗੀ ਜਿਹੜੀ, ਉਹ 55 ਤੋਂ 60 ਦਿਨਾਂ ਤੱਕ ਕਰਦੀ ਆ। 55 ਤੋਂ 60 ਦਿਨਾਂ ਦੇ ਵਿੱਚ ਉਹਦੇ ਵਿੱਚੋਂ ਕੀ ਹੈਗਾ, ਜਿਹੜੇ ਇਹ ਬੱਚੇ ਨੇਗੇ ਇਹਦੇ ਨਿਕਲ ਆਉਂਦੇ ਨੇਗੇ। ਤੇ ਜੇ ਆਪਾਂ ਕਰੀਏ ਇਹ ਤਾਪਮਾਨ ਹੈਗਾ ਜਿਹੜਾ ਉਹ ਇਹ 25 ਤੋਂ 30 ਡਿਗਰੀ ਤੱਕ ਸਹਿ ਸਕਦੀ ਹੈਗੀ। ਉਸ ਤੋਂ ਬਾਅਦ ਜਿਹੜਾ ਤਾਪਮਾਨ ਹੈਗਾ ਇਹ ਤੋਂ ਸਹਿਣ ਨਹੀਂ ਹੁੰਦਾ ਹੈ। ਤੇ ਜੇ ਆਪਾਂ ਇਹਦੇ ਖਾਣ ਪੀਣ ਦੀ ਗੱਲ ਕਰੀਏ ਤਾਂ ਜਿਹੜਾ ਇਹ ਕਿੰਗ ਕੋਬਰਾ ਤੁਸੀਂ ਦੇਖ ਰਹੇ ਹੋਵੋਗੇ, ਇਹ ਕਿੰਗ ਕੋਬਰਾ ਹੈਗਾ ਜਿਹੜਾ ਇਕੱਲੇ ਇਹ ਸੱਪ ਖਾਂਦਾ। ਇਹਨੂੰ ਹਾਈਨਾ ਕਿੰਗ ਕੋਬਰਾ ਕਹਿੰਦੇ ਨੇ, ਜਾਣੀ ਕਿ ਸੱਪਾਂ ਨੂੰ ਖਾਣ ਵਾਲਾ। ਇਹਦੀ ਜਿਹੜੀ ਲੰਬਾਈ ਹੈਗੀ, ਹੁਣ ਤੁਸੀਂ ਦੇਖ ਰਹੇ ਹੋਵੋਗੇ, ਇਹ ਲੰਬਾਈ ਹੈਗੀ ਜਿਹੜੀ ਇਹਦੀ 12 ਤੋਂ 13 ਫੁੱਟ ਹੈਗੀ। ਤੇ ਐਂਡ ਜਿਹੜੀ ਇਹਨਾਂ ਦੀ ਕਿੰਗ ਕੋਬਰਾ ਦੀ ਲੰਬਾਈ ਜਾਂਦੀ ਹੈਗੀ, ਉਹ ਜਾਂਦੀ ਹੈ 18 ਤੋਂ 20 ਫੁੱਟ ਤੱਕ। ਜਦੋਂ ਇਹਨਾਂ ਦੇ ਬੱਚੇ ਦਿੱਤੇ ਹੁੰਦੇ ਨੇ ਤਾਂ ਜਿਹੜੀ ਇਹ ਮਾਦਾ ਕਿੰਗ ਕੋਬਰਾ ਤੇ ਜਿਹੜਾ ਇਹ ਮਰਦਾਨਾ ਕਿੰਗ ਕੋਬਰਾ, ਉਹ ਦੋਨੇ ਜ਼ਿਆਦਾਤਰ ਇਕੱਠੇ ਹੀ ਰਹਿੰਦੇ ਨੇਗੇ। ਦੋਸਤੋ, ਹੋਰ ਜਾਣਕਾਰੀ ਬਾਰੇ ਅਗਲੀ ਵੀਡੀਓ ਵਿੱਚ ਦੱਸਾਂਗੇ ਤੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।